ਮਾਨਸਾ ਵਿਖੇ ਪੱਲੇਦਾਰ ਯੂਨੀਅਨ ਵੱਲੋਂ ਕਰਵਾਇਆ ਗਿਆ 3 ਦਿਨਾਂ ਧਾਰਮਿਕ ਸਮਾਗਮ। ਅੱਜ ਦੁਪਹਿਰ ਕਰੀਬ 1 ਵਜੇ ਜਾਣਕਾਰੀ ਦਿੰਦਿਆਂ ਪੰਜਾਬ ਪ੍ਰਦੇਸ਼ ਪੱਲੇਦਾਰ ਯੂਨੀਅਨ ਦੇ ਪ੍ਰਧਾਨ ਜਸਵੀਰ ਸਿੰਘ ਨੇ ਕਿਹਾ ਕਿ 1984 ਤੋਂ ਪੱਲੇਦਾਰਾਂ ਵੱਲੋਂ ਆਪਣੀ ਮਿਹਨਤ ਦੀ ਕਮਾਈ ਵਿੱਚੋਂ ਦਸਵਾਂ ਦਸਵੰਧ ਕੱਢ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਪ੍ਰਕਾਸ਼ ਕਰਵਾਏ ਜਾਂਦੇ ਹਨ। ਉਸੇ ਲੜੀ ਤਹਿਤ ਮਾਨਸਾ ਦੇ ਪੱਲੇਦਾਰ ਯੂਨੀਅਨ ਦਫ਼ਤਰ ਚਕੇਰੀਆਂ ਰੋਡ ਵਿਖੇ ਇਸ ਸਾਲ ਵੀ ਮਜ਼ਦੂਰਾਂ ਵੱਲੋਂ ਆਪਣੀ ਕਮਾਈ ਵਿੱਚੋਂ ਦਸਵਾਂ ਦਸਵੰਧ ਕੱਢਦੇ ਹੋਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 3 ਦਿਨਾਂ ਸਮਾਗਮ ਕਰਵਾਏ ਗਏ ਅਤੇ ਇਹਨਾਂ ਸਮਾਗਮਾਂ ਵਿੱਚ ਕੀਰਤਨੀ ਜਥੇ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਜਾਪ ਕੀਤਾ। ਉਹਨਾਂ ਕਿਹਾ ਕਿ 3 ਦਿਨਾਂ ਸਮਾਗਮ ਦੇ ਵਿੱਚ ਗੁਰੂ ਦੇ ਲੰਗਰ ਅਤੁੱਟ ਵਰਤਾਏ ਗਏ ਅਤੇ ਇਸ ਸਮਾਗਮ ਦੌਰਾਨ ਸਿਆਸੀ, ਧਾਰਮਿਕ ਆਗੂਆਂ ਅਤੇ ਹੋਰ ਮੋਹਤਬਰ ਵਿਅਕਤੀਆਂ ਨੇ ਸ਼ਿਰਕਤ ਕੀਤੀ।
ਅੱਜ ਦੇ ਸਮਾਗਮ ਵਾਸਤੇ ਜੀ, ਜੋ ਸਾਡੀ ਮਜ਼ਦੂਰ ਪੰਜਾਬ ਪ੍ਰਦੇਸ਼ ਮਜ਼ਦੂਰ ਯੂਨੀਅਨ ਰਜਿਸਟਰ ਨੰਬਰ 37, ਜਿੱਦੇ ਤੋਂ ਸਾਡੇ ਬਜ਼ੁਰਗਾਂ ਨੇ ਬਹੁਤ ਭੁੱਖਾਂ ਤੇਹਾਂ ਕੱਟ ਕੇ ਇਸ ਜਥੇਬੰਦੀ ਨੂੰ ਬੰਨ੍ਹਿਆ ਸੀ, ਜੋ ਉਸ ਦਾ ਅਸੀਂ ਆਏ ਸਾਲ ਦੀ ਤਰ੍ਹਾਂ ਜੋੜ ਮੇਲਾ ਮਨਾਉਂਦੇ ਆ, ਜਥੇਬੰਦੀ ਨੂੰ ਹੋਂਦ ਦੇ ਵਿੱਚ ਲਿਆਉਂਦੇ ਹੈਗੇ, ਕਿਉਂਕਿ ਧੁਰ ਤੋਂ ਲੈ ਕੇ ਯਾਦਗਿਰੀ ਹੈ, ਜੋ ਸਾਡੇ ਦਸੇ ਨੋਹਾਂ ਦੀ ਕਿਰਤ ਕਮਾਈ ਕਰਦੇ ਨੇ, ਉਹ ਚੋਂ ਦਸਵੰਧ ਕੱਢ ਕੇ 3 ਦਿਨ ਲੰਗਰ ਅਟੁੱਟ ਵਰਤਦਾ ਹੈ, ਜੋ ਸਾਡੇ ਸੰਗਤਾਂ ਅਖੰਡ ਪਾਠ ਤੇ ਪਹੁੰਚਦੀਆਂ ਨੇ। ਸਭ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।